ਬਠਿੰਡਾ ਥਰਮਲ ਥਾਣਾ ਵੱਲੋਂ ਕੀਤੀਆਂ ਤੇ ਨਾਲ ਮੋਟਰਸਾਈਕਲ ਤੇ ਗੱਡੀ ਆ B M W
ਹਰਮਨ, ਉੱਚ ਕਰਦੇ ਹੁਣ ਜਿਵੇਂ ਕਰਦੇ ਉਵੇਂ ਕਰ।
ਬੜੇ ਸਾਈਡ ਤੇ ਹੋਵਾਂਗੇ।
ਜਿਹੜੇ ਉਹ ਕੀਤੇ। ਥਾਣਾ ਥਰਮਲ ਪੁਲਿਸ ਦੇ ਐਸਐਚਓ ਸੁਖਵਿੰਦਰ ਸਿੰਘ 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 ਨੇ ਰਿਵਾਲਵਰ ਨਾਲ। ਫੋਟੋ ਦੇ ਵਿੱਚ ਲਓ ਯਾਰ। ਥਰਮਲ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਜਗਦੀਪ ਸਿੰਘ ਗੈਰੀ ਦੇ
ਆ ਗਿਆ, ਆ ਗਿਆ।
ਅ, ਮਿਤੀ ਚੌਵੀ ਤਰੀਕ ਨੂੰ ਇੱਕ ਫਾਇਰਿੰਗ ਇਨਸੀਡੈਂਟ ਰਿਪੋਰਟ ਹੋਇਆ ਸੀ ਬੱਲਾ ਰਾਮ ਨਗਰ ਦੇ ਵਿੱਚ, ਜਿਸ ਦੇ ਵਿੱਚ ਅ, ਆਕਾਸ਼ਦੀਪ ਸਿੰਘ ਜੋ ਸਨ of Jagdeep Singh Garry, ਇਹਨਾਂ ਦੇ ਘਰ ਦੇ ਬਾਹਰ ਜਿਹੜੇ ਇਹ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਫਾਇਰ ਕੀਤਾ ਸੀਗਾ। ਅ, ਇਹ ਮੁਕੱਦਮਾ ਅਸੀਂ ਚੌਵੀ ਤਰੀਕ ਨੂੰ ਥਾਣਾ ਥਰਮਲ ਦੇ ਵਿੱਚ ਦਰਜ ਰਜਿਸਟਰ ਕਰ ਲਿਆ ਸੀਗਾ। ਇਸ ਮੁਕੱਦਮੇ ਦਾ ਪਹਿਲਾ ਦੋਸ਼ੀ ਮੰਨਾ ਏਲੀਅਸ ਰਾਜਾ, ਉਸ ਨੂੰ ਅਸੀਂ ਪਹਿਲੇ ਦਿਨ ਹੀ ਅਰੈਸਟ ਕਰ ਲਿਆ ਸੀਗਾ ਤੇ ਜਿਹੜਾ ਰਿਵਾਲਵਰ ਯੂਜ਼ ਹੋਇਆ ਸੀਗਾ ਇਨਸੀਡੈਂਟ ਦੇ ਵਿੱਚ, ਅਸੀਂ ਰਿਕਵਰ ਕਰ ਲਿਆ ਸੀਗਾ। ਜਿਹੜੇ ਮੋਟਰਸਾਈਕਲ ਤੇ ਤਿੰਨ ਵਿਅਕਤੀ ਸਵਾਰ ਸੀਗੇ, ਉਹਨਾਂ ਬਾਰੇ ਸਾਡੀ ਜਿਹੜੀ ਵੱਖ-ਵੱਖ ਟੀਮਾਂ ਜਿਹੜੀਆਂ ਸੀਗੀਆਂ ਲੱਗੀਆਂ ਹੋਈਆਂ ਸੀਗੀਆਂ, ਕਿਉਂਕਿ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਇਸ ਇਨਸੀਡੈਂਟ ਨੂੰ ਬੜੀ ਸੀਰੀਅਸਲੀ ਲੈਂਦਿਆਂ ਹੋਇਆਂ ਡੀਐਸਪੀ ਸਿਟੀ ਟੂ ਦੀ ਅਗਵਾਈ ਦੇ ਵਿੱਚ ਐਸਐਚਓ ਥਰਮਲ ਤੇ ਬਾਕੀ ਵੱਖ-ਵੱਖ ਟੀਮਾਂ ਜਿਹੜੀਆਂ ਸੀਗੀਆਂ ਗਠਿਤ ਕਰ ਦਿੱਤੀਆਂ ਗਈਆਂ ਸੀਗੀਆਂ। ਸਾਡੀ ਟੀਮ ਨੂੰ ਕੱਲ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਇਹ ਜਿਹੜੇ ਤਿੰਨ ਦੋਸ਼ੀ ਨੇ, ਇਹ ਅੰਮ੍ਰਿਤਸਰ ਦੇ ਵਿੱਚ ਜਿਹੜੇ ਹੈਗੇ ਨੇ, ਇੱਥੇ ਲੋਕੇਟ ਕੀਤੇ ਗਏ ਨੇ। ਸੋ ਐਸਐਚਓ ਥਰਮਲ ਨੇ ਆਪਣੀ ਟੀਮ ਦੇ ਨਾਲ ਉੱਥੇ ਰੇਡ ਕੀਤਾ ਤੇ ਜਿਹੜੇ ਇਹ ਤਿੰਨ ਦੋਸ਼ੀ ਸੀਗੇ, ਸਾਹਿਲ, ਸੰਦੀਪ ਤੇ ਹਰਦੀਪ ਉਰਫ ਰਾਣਾ ਜਿਹੜਾ ਹੈਗਾ, ਇਹਨਾਂ ਨੂੰ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਜਿਹੜਾ ਮੋਟਰਸਾਈਕਲ ਇਹਨਾਂ ਨੇ ਯੂਜ਼ ਕੀਤਾ ਸੀ ਇਨਸੀਡੈਂਟ ਦੇ ਵਿੱਚ, ਉਹ ਵੀ ਸਾਡੇ ਵੱਲੋਂ ਰਿਕਵਰ ਕਰ ਲਿਆ ਗਿਆ। ਇਨਵੈਸਟੀਗੇਸ਼ਨ ਦੇ ਵਿੱਚ ਆਇਆ ਕਿ ਜਿਹੜਾ ਸੰਦੀਪ ਏਲੀਅਸ ਹੈਰੀ ਸੀਗਾ, ਇਹ ਮੋਟਰਸਾਈਕਲ ਡਰਾਈਵ ਕਰ ਰਿਹਾ ਸੀਗਾ। ਸਾਹਿਲ ਜਿਹੜਾ ਸੀਗਾ ਮੋਟਰਸਾਈਕਲ ਦੇ ਪਿੱਛੇ ਬੈਠਾ ਸੀਗਾ ਵਿਚਕਾਰ ਸੀਗਾ ਤੇ ਹਰਦੀਪ ਜਿਹੜਾ ਸੀਗਾ ਮੋਟਰਸਾਈਕਲ ਦੇ ਪਿੱਛੇ ਬੈਠਾ ਸੀਗਾ, ਜਿਸਨੇ ਫਾਇਰਿੰਗ ਜਿਹੜੀ ਹੈਗੀ ਹੈ ਉਹਦੇ ਘਰ ਦੇ ਉੱਪਰ ਕੀਤੀ ਸੀਗੀ। ਸੋ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਅਸੀਂ ਜਿਹੜੇ ਚਾਰ ਦੋਸ਼ੀ ਸੀਗੇ, ਉਹ ਅਸੀਂ ਚਾਰੋਂ ਦੇ ਚਾਰੋਂ ਗ੍ਰਿਫਤਾਰ ਕਰ ਲਏ ਗਏ ਨੇ। ਜਿਹੜਾ ਵੈਪਨ ਯੂਜ਼ ਕੀਤਾ ਸੀ, ਉਹ ਅਸੀਂ ਰਿਕਵਰ ਕਰ ਲਿਆ। ਜਿਹੜੇ ਮੋਟਰਸਾਈਕਲ ਦੇ ਉੱਪਰ ਆਏ ਸੀਗੇ, ਇਹ ਸਾਰੇ ਜਿਹੜੀ ਹੈਗੀ ਹੈ ਅਸੀਂ ਰਿਕਵਰੀ ਕਰਕੇ ਸਾਡੇ ਵੱਲੋਂ ਜਿਹੜੀ ਤਫਤੀਸ਼ ਆਲਮੋਸਟ ਮੁਕੰਮਲ ਹੋ ਗਈ ਹੈ। ਬਾਕੀ ਜਿਹੜੀ ਹੈਗੀ ਫਰਦਰ ਵੀ ਅਸੀਂ ਇੰਟਰੋਗੇਸ਼ਨ ਕਰ ਰਹੇ ਹਾਂ। ਜਿਹੜੀ ਇਹਨਾਂ ਨੇ ਗੱਡੀ ਯੂਜ਼, ਕਿਉਂਕਿ ਇਨਸੀਡੈਂਟ ਤੋਂ ਬਾਅਦ ਇੱਕ ਗੱਡੀ ਦੇ ਉੱਤੇ B M W ਗੱਡੀ ਸੀਗੀ ਜਿਹਦੇ ਭੱਜ ਕੇ ਗਏ ਸੀਗੇ, ਉਹ ਅਸੀਂ ਗੱਡੀ ਪਹਿਲਾਂ ਹੀ ਜਿਹੜੀ ਸੀਗੀ, ਜਦੋਂ ਮੰਨਾ ਰਾਜਾ ਨੂੰ ਅਸੀਂ ਗ੍ਰਿਫਤਾਰ ਕੀਤਾ ਸੀਗਾ ਤੇ ਉਹਦੇ ਨਾਲ ਹੀ ਪਹਿਲਾਂ ਰਿਕਵਰ ਕੀਤੀ ਜਾ ਚੁੱਕੀ ਹੈ। ਸੋ ਇਸ ਮੁਕੱਦਮੇ ਦੇ ਵਿੱਚ ਆਲਮੋਸਟ ਸਾਡੀ ਜਿਹੜੀ ਤਫਤੀਸ਼ ਦੇ ਵਿੱਚ ਜਿੰਨੇ ਵੀ ਦੋਸ਼ੀ ਸੀਗੇ, ਸਾਡੇ ਵੱਲ ਫੜੇ ਜਾ ਚੁੱਕੇ ਨੇ ਤੇ ਐਸਐਚਓ ਥਰਮਲ ਜਿਹੜਾ ਹੈਗਾ ਨਾ ਫਰਦਰ ਇਹਦੀ ਇਨਵੈਸਟੀਗੇਸ਼ਨ ਕਰ ਰਿਹਾ।
ਗੋਲੀ ਚੱਲਣ ਦਾ ਕਾਰਨ ਕੀ ਸੀਗਾ ਜੀ? ਇਹਨੂੰ ਸਿਆਸੀ ਰੰਗਤ ਦਿੱਤੀ ਜਾ ਰਹੀ ਸੀ?
ਨਹੀਂ, ਇਹ ਜੀ ਆਕਾਸ਼ਦੀਪ ਤੇ ਹਰਦੀਪ ਸਿੰਘ ਉਰਫ ਰਾਣਾ ਜੋ ਹੈਗਾ, ਇਹਨਾਂ ਦੀ ਆਪਸ ਵਿੱਚ ਪਰਸਨਲ ਦੁਸ਼ਮਣੀ ਸੀਗੀ ਕਿਸੇ ਗੱਲ ਨੂੰ ਲੈ ਕੇ। ਇਹ ਪਰਸਨਲ ਐਨੀਮਿਟੀ ਦਾ ਮਸਲਾ ਸੀਗਾ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪੋਲੀਟੀਕਲ ਜਾਂ ਕੋਈ ਦੂਜੀ ਜਿਹੜੀ ਗੱਲ ਸਾਹਮਣੇ ਨਹੀਂ ਹੈ।
ਇਹਨਾਂ ਦਾ ਹੋਰ ਵੀ ਕੋਈ ਪਰਚੇ ਨੇ?
ਇਹਨਾਂ ਦੇ ਉੱਪਰ ਜਿਹੜਾ ਹੈਗਾ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਜਾ ਰਿਹਾ ਹੈ। ਹਰਦੀਪ ਜਿਹੜਾ ਰਾਣਾ ਹੈਗਾ, ਇਹਦੇ ਉੱਪਰ ਪਹਿਲਾਂ ਐਨਡੀਪੀਐਸ ਐਕਟ ਦਾ ਮੁਕੱਦਮਾ ਜਿਹੜਾ ਦਰਜ ਰਜਿਸਟਰ ਹੈਗਾ।
ਇਹ ਆਪਸ ਵਿੱਚ ਕੀ ਜਾਣ ਪਛਾਣ, ਦੋਸਤ ਨੇ, ਕੀ ਨੇ?
ਜਿਹੜੇ ਦੋਸ਼ੀ ਨੇ ਆਪਸ ਦੇ ਵਿੱਚ ਦੋਸਤ ਨੇ। ਹਰਦੀਪ ਜਿਹੜਾ ਹੈਗਾ ਤੇ ਆਕਾਸ਼ਦੀਪ ਹੈ, ਇਹਨਾਂ ਦੀ ਪਹਿਲਾਂ ਤੇ ਕਿਸੇ ਗੱਲ ਨੂੰ ਲੈ ਕੇ ਪਰਸਨਲ ਜਿਹੜੀ ਹੈਗੀ ਕਿਸੇ ਤਕਰਾਰਬਾਜ਼ੀ ਚੱਲ ਰਹੀ ਸੀਗੀ। ਉਸੇ ਤਕਰਾਰਬਾਜ਼ੀ ਦੇ ਤਹਿਤ ਹੀ ਜਿਹੜੇ ਇਹ ਉੱਥੇ ਆਏ ਸੀਗੇ, ਉਹਨਾਂ ਨੇ ਘਰ ਦੇ ਬਾਹਰ ਫਾਇਰ ਕੀਤਾ ਸੀਗਾ ਤੇ ਇਹ ਅਸੀਂ ਚੌਵੀ ਤਰੀਕ ਨੂੰ ਉਸੇ ਦਿਨ ਹੀ F I R number ਅਠਾਸੀ ਅੰਡਰ ਸੈਕਸ਼ਨ ਤਿੰਨ ਸੌ ਸੱਤ, ਜੋ ਕਿ ਇੱਕ ਸੌ ਨੌ ਇੱਕ ਬੀ ਐਨ ਐਸ ਬਣਦਾ ਹੈ, ਉਹਦੇ ਤਹਿਤ ਜਿਹੜੇ ਸਖਤ ਸੈਕਸ਼ਨ ਦੇ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ। ਸੋ ਅਸੀਂ ਦੋਸ਼ੀ ਜਿਹੜੇ ਨੇ ਗ੍ਰਿਫਤਾਰ ਕਰ ਲਏ ਨੇ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਜਿਹੜਾ ਅਸਲਾ ਸੀਗਾ ਜੀ, ਇਹ ਨਜਾਇਜ਼ ਸੀਗਾ ਜਾਂ ਕਿਸੇ ਦਾ?
ਇਹ ਹੈ ਕਿੱਥੋਂ ਦੇ ਹੈ ਜੀ?
ਨਹੀਂ, ਇਹ ਲਾਇਸੈਂਸੀ ਵੈਪਨ ਸੀਗਾ ਮੰਨਾ ਰਾਜਾ ਦਾ। ਜਿਹੜਾ ਇੱਕ ਦੋਸ਼ੀ ਸੀਗਾ ਇਹ ਰਾਜਸਥਾਨ ਦਾ ਰਹਿਣ ਵਾਲਾ ਸੀ, ਹਨੂਮਾਨਗੜ੍ਹ ਦਾ। ਬਾਕੀ ਦੋਸ਼ੀ ਜਿਹੜੇ ਤਿੰਨ ਦੋਸ਼ੀ ਜਿਹੜੇ ਅੱਜ ਗ੍ਰਿਫਤਾਰ ਕੀਤੇ ਨੇ, ਤਿੰਨੋਂ ਬਠਿੰਡਾ ਦੇ ਰਹਿਣ ਵਾਲੇ ਨੇ। ਨਹੀਂ ਵੀ ਉਹਨੇ
ਉੱਤਰ ਪ੍ਰਦੇਸ਼ ਚ ਪੁਲਿਸ ਤਾਂ ਬੜੀ ਵਧੀਆ ਵੀਡੀਓ ਬਣਵਾਉਂਦੀ ਆ, ਬੰਦਾ ਭਜਾਉਂਦੀ ਆ, ਉਹ ਭੱਜ ਕੇ ਵੜਦੀ ਹੈ।
ਉਹ ਇੱਕ ਇਹਨੂੰ ਲੁਕਿਆ ਖੜਾ ਸੀਗਾ।
ਤੁਸੀਂ ਤੁਸੀਂ ਕਰਾਉਂਦੇ ਨਹੀਂ ਹੈਗੇ।
ਨਹੀਂ ਨਹੀਂ।
ਆ ਵੀ ਝਾੜੇ।
ਇਹਨਾਂ ਦੀ ਆਕਾਸ਼ ਦੇ ਨਾਲ ਆਕਾਸ਼ ਗੈਰੀ ਦੇ ਨਾਲ ਫੋਟੋ ਵਿੱਚ ਲਓ ਯਾਰ। ਥਰਮਲ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਜਗਦੀਪ ਸਿੰਘ ਗੈਰੀ ਦੇ। ਇਸ ਤੋਂ ਪਹਿਲਾਂ ਐਸਪੀ ਮਨਿੰਦਰ, ਡੀਐਸਪੀ ਟੂ ਅਤੇ ਐਸਐਚਓ ਨੇ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਜਿਹੜੀ ਦਿੱਤੀ ਹੈ। ਤਾਂ ਤਿੰਨੇ ਨੌਜਵਾਨ ਜਿਹੜੇ ਤੁਸੀਂ ਦੇਖ ਰਹੇ ਹੋ ਬੈਠੇ ਹੋਏ, ਇਹ ਤਿੰਨੋਂ ਮੋਟਰਸਾਈਕਲ ਤੇ ਸਵਾਰ ਰਾਤ ਨੂੰ ਆਉਂਦੇ ਆ ਤਾਂ ਫਾਇਰਿੰਗ ਕਰਕੇ ਹੈ ਜਿਹੜੇ ਮੌਕੇ ਤੋਂ ਭੱਜ ਜਾਂਦੇ ਆ। ਤਾਂ ਇਹਨਾਂ ਪਾਸੋਂ ਇੱਕ ਰਿਵਾਲਵਰ ਅਤੇ ਤਿੰਨੋਂ ਇੱਕ P B zero three B B ਤੇਤੀ ਇਕਤਾਲੀ ਤੇ ਇੱਕ ਪਿਸਟਲ ਰਿਵਾਲਵਰ। ਦੱਸ ਦਈਏ ਤੁਹਾਨੂੰ, ਇਹ ਜਿਹੜੇ ਪਿਛਲੇ ਦਿਨੀ ਅਕਾਲੀ
ਆ ਗਿਆ, ਆ ਗਿਆ।